ਇਕੰਪਨੀ ਸ਼ੋਹਰ ਕਾਰੋਬਾਰ ਦੀ ਜਵਾਨ ਤੀ ਰਸਮਾਈ ਹਾਲਤਾਂ ਵਿੱਚ ਹੋਈ ਲਾਪਤਾ ਮਾਪੇ ਚਿੰਤਤ ਗੁਰਦਾਸਪੁਰ ਸ਼ਹਿਰ ਦੇ ਇੱਕ ਵਪਾਰੀ ਦੀ 20 ਸਾਲਾ ਧੀ 3 ਦਿਨਾਂ ਤੋਂ ਰਸਮੀ ਹਾਲਤਾਂ ਵਿੱਚ ਲਾਪਤਾ ਹੈ ਲੜਕੀ ਆਪਣੇ ਘਰ ਤੋਂ ਕਾਲਜ ਗਈ ਸ਼ਹਿਰ ਕਾਲਜ ਜਲਦੀ ਹੀ ਬੰਦ ਹੋਣ ਕਾਰਨ ਲੜਕੀ ਈ ਰਿਕਸ਼ਾ ਵਿੱਚ ਕਾਲਜ ਤੋਂ ਜਲਦੀ ਨਿਕਲ ਗਈ ਪਰ ਹਨੂਮਾਨ ਚੌਂਕ ਤੋਂ ਰਸਮੀ ਹਾਲਤਾਂ ਵਿੱਚ ਗੁੰਮ ਹੈ ਲੜਕੀ ਤੇ ਮਾਤਾ ਪਿਤਾ ਨੇ ਦੱਸਿਆ ਕਿ ਲੜਕੀ ਕਾਲਜ ਤੋਤਾ ਈ ਰਿਕਸ਼ਾ ਉੱਪਰ ਬੈਠੀ ਸੀ ਪਰ ਹਨੂਮਾਨ ਚੌਂਕ ਤੋਂ ਉਹ ਰਸਮੀ ਹਾਲਤਾਂ ਵਿੱਚ ਗਾਇਬ ਹੈ ਅਜੇ ਤੱਕ ਉਨ੍ਹਾਂ ਦੀ ਲੜਕੀ ਦਾ ਕੋਈ ਸੁਰਾਗ ਨਹੀਂ ਮਿਲਿਆ ਇਸ ਬੰਦੀ ਮਾਤਾ ਪਿਤਾ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ ਪਰ ਅਜੇ ਤੱਕ ਲੜਕੀ ਦਾ ਇਸ਼ਰਾਕ ਨਹੀਂ ਮਿਲਿਆ ਮੇਰਾ ਨਾਮ ਪੁਨੀਤ ਹੈਗਾ ਮੇਰੀ ਬੇਟੀ ਪ੍ਰਕriti ਹੈ ਉਹ ਗਈ ਸੀ ਇੱਥੇ ਐਸਡੀ ਕਾਲਜ ਖਨੂਮਨ ਰੋਡ ਪੜਦੀ ਹੈ ਸੋਮਵਾਰ ਸਵੇਰੇ 9 ਵਜੇ ਗਈ ਸੀ ਬੇਟਾ ਛੱਡ ਕੇ ਆਇਆ ਸੀ ਜਦੋਂ ਉਹਨੂੰ 2 ਵਜੇ ਲੈਣ ਗਿਆ ਹੈਗਾ ਤੇ ਕਾਲਜ ਵਾਲਿਆਂ ਤੋਂ ਪਤਾ ਲੱਗਾ ਕਿ 11 ਵਜੇ 11:30 ਵਜੇ ਉਹ ਘਰ ਚ ਲਗੀ ਹੈ ਪਰ ਉਹ ਘਰ ਨਹੀਂ ਪਹੁੰਚੀ ਫਿਰ ਉਹਦੇ ਅਸੀਂ ਇੱਥੇ ਕਾਲਜ ਚ ਜਾ ਕੇ ਦੁਬਾਰਾ ਪੁੱਛਿਆ ਉਹਨਾਂ ਨੇ ਹਨ ਰਿਕਾਰਡਿੰਗ ਕਾਰਡ ਕੇ ਦਿਖਾਈ ਸੀ ਕਿ ਆ ਦੇਖੋ ਈ ਰਿਕਸ਼ਾ 'ਚ ਬੈਠ ਕੇ ਉਹ ਸਾਢੇ 11 ਵਜੇ ਚਲੇ ਗਈ ਆ 2 ਵਜੇ ਅਸੀਂ ਬੇਟਾ ਜਾਂਦਾ ਲੈਣ ਉਹਨੂੰ 2 ਵਜੇ ਬੇਟਾ ਲੈਣ ਗਿਆ ਉੱਥੇ ਤੇ ਜਦੋਂ ਉੱਥੇ ਪਹੁੰਚਿਆ ਉਹ ਤਾਂ ਉੱਥੇ ਨਹੀਂ ਸੀ ਆ ਗਈ ਉਹਨਾਂ ਨੇ ਸਕਿਉਰਿਟੀ ਗਾਰਡ ਨੂੰ ਪੁੱਛਿਆ ਸਕਿਉਰਿਟੀ ਗਾਰਡ ਨੇ ਦੱਸਿਆ ਕਿ ਸਾਢੇ 11 ਵਜੇ ਉਹ ਮਕਸਦ ਈ ਰਿਕਸ਼ਾ 'ਚ ਬੈਠ ਕੇ ਚਲੀ ਗਈ ਆ ਅਸੀਂ ਉਸ ਦੌਰਾਨ ਸਾਰੀ ਉੱਥੇ ਕੋਲਜ 'ਚ ਛਾਲਵੀਂ ਕਰਨ ਲੱਗ ਪਏ ਫਿਰ ਉਹਨਾਂ ਨੇ ਆਪਣੇ ਕੋਲਜ ਵਾਲਿਆਂ ਨੇ ਪ੍ਰਿੰਸੀਪਲ ਨੇ ਬੁਲਾ ਕੇ ਉਹਦੀ ਰਿਕਾਰਡਿੰਗ ਚੈੱਕ ਕਰਾਈਏ ਸਾਨੂੰ ਰਿਕਾਰਡਿੰਗ ਚੈੱਕ ਕਰਾ ਕੇ ਦੱਸਿਆ ਕਿ ਉਸ ਦੌਰਾਨ ਆਹੀ ਉਹ ਸਾਰੇ ਰਿਕਸ਼ਾ ਦੇ ਵਿੱਚ ਸਾਰਾ ਪਤਾ ਕੀਤਾ ਤੋਈ ਰਿਕਸ਼ਾ ਵਾਲੇ ਨੇ ਦੱਸਿਆ ਸਾਨੂੰ ਕਿ ਮੈਂ ਉਹਨੂੰ ਹਮਾਂਚੋਰ ਉਤਾਰਿਆ ਫਿਰ ਉਹਦੇ ਬਾਅਦ ਅਸੀਂ ਸਾਰਾ ਨਕੀ ਜਿੰਨੇ ਤਬੜੀ ਰੋਡ ਤੇ ਕੈਮਰੇ ਹੈ ਗਿਆ ਉੱਥੇ ਸ਼ਾਂਬੀਨ ਕਰਨੀ ਸ਼ੁਰੂ ਕੀਤੀ ਆ ਸੋਮਵਾਰ ਅਸੀਂ ਪੁਲਿਸ ਨੂੰ ਵੀ ਐਪਲੀਕੇਸ਼ਨ ਦਿੱਤੀ ਆ ਪੁਲਿਸ ਵਾਲੇ ਆਏ ਸੀ ਉਹਨਾਂ ਨੇ ਗੱਲਬਾਤ ਕੀਤੀ ਇੱਕ ਘੰਟਾ ਸਾਡੇ ਨਾਲ ਰਹਿ ਆ ਥੋੜੀ ਉਹਨਾਂ ਨੇ ਸ਼ਾਂਬੀਨ ਕੀਤੀ ਆ ਉਹ ਬਾਅਦ ਉਸ ਤੋਂ ਬਾਅਦ ਨਹੀਂ ਸਾਡੇ ਕੋ ਆਏ ਗੱਲਬਾਤ ਨਹੀਂ ਹੋਈ ਹੈ ਗੀਦਲ ਸਿਰਫ ਉਹਦੇ ਆਪਣੇ ਕਾਲਜ ਵਿੱਚ ਇੱਕ ਸਬਜੈਕਟ ਤੇ ਨੰਬਰ ਘਟਾਏ ਸੀ ਉਦੇ ਬਾਰੇ ਉਹਨਾਂ ਨੇ ਮਰਕੀ ਅਸੀਂ ਉਹਨੂੰ ਘਰ ਕਿਹਾ ਸੀ ਕਿ ਬੇਟਾ ਰਾਮਨਾ ਪੜੀਦਾ ਐ ਇਦਾਂ ਕਲਾਸ ਨਹੀਂ ਕਰਨੀ ਤੂੰ ਨਹੀਂ ਪੜ ਸਕਦੀ ਘਰ ਟਿਊਸ਼ਨ ਰੱਖ ਲੈ ਤਾਂ ਹਾਂ ਤੇ ਉਹ ਮਰਕੀ ਉਹਨੇ ਦੁਬਾਰਾ ਉੱਥੇ ਕਾਲਜ ਜਾਂ ਕਿਸੇ ਬੱਚੇ ਨਾਲ ਗੱਲ ਕੀਤੀ ਹੈਗੀ ਆ ਉਹਨੇ ਸਾਨੂੰ ਦੱਸਿਆ ਬੱਚ ਨੇ ਕਿ ਇਹ ਗੱਲ ਤੋਂ ਥੋੜੀ ਉਹ ਮਾਂ ਨੂੰ ਗੱਲ ਹੈਗੀ ਆ ਤੇ ਉਹਦੇ ਬਾਅਦ ਉਹ ਅਸੀਂ ਕੱਲ ਕੈਮਰੇ ਚੈੱਕ ਕੀਤੇ ਤਿਗੜੀ ਰੋਡ ਦੇ ਉੱਤੇ ਕੋਈ 4-5 ਕੈਮਰੇ ਚੈੱਕ ਕੀਤੇ ਉਹਦੇ ਵਿੱਚ ਈ ਰਿਕਸ਼ਾ ਚ ਪਹਿਲਾਂ ਬੱਸ ਸਟੈਂਡ ਗਈ ਐ ਬੱਸ ਸਟੈਂਡ ਤੋਂ ਵਾਪਸ ਆਏ ਆ ਉੱਥੇ ਮਰਕੀ ਉਹਨਾਂ ਨੇ ਦੋ ਲੜਕੀਆਂ ਉੱਥੇ ਬੱਸ ਸਟੈਂਡ ਤੋਂ ਉਤਾਰੀਆਂ ਇਹ 릭ਸ਼ਾ ਤੇ ਬਾਕੀ ਗੁਰਦਾਸਪੁਰ ਵਾਪਸ ਆਈ ਹੈ ਉਹਦੇ ਦੌਰਾਨ ਇੱਕ ਸਿੰਘ ਫਾਊਂਡੇਸ਼ਨ ਹੈਗੀ ਆ ਉਹਨਾਂ ਦੇ ਕੈਮਰੇ ਚ ਚੱਕੀਤੇ ਸੀ ਉਹਦੇ ਵਿੱਚ ਬਿਲਕੁਲ ਕਲੀਅਰ ਉਹ 릭ਸ਼ਾ ਚ ਬੈਠੀ ਹੋਈ ਹੈ ਵਾਪਸ ਆ ਰਹੀ ਹੈ ਉਸ ਤੋਂ ਬਾਅਦ ਵੀ ਮਾਰਟ ਲੱਗ ਗਿਆ ਕੇ ਉਹ 릭ਸ਼ਾ ਚ ਫਿਰ ਅਸੀਂ ਚੱਕ ਕੇ ਕੀਤਾ ਉਹਦਾ ਸਾਰਾ ਵੀਡੀਓ ਉਹਦੇ ਵਿੱਚ ਵੀ ਉਹ 릭ਸ਼ਾ ਚ ਬੈਠੀ ਹੋਈ ਹੈ ਪਰ ਜਦੋਂ ਉਸ ਤੋਂ ਅੱਗੇ ਆਜੋ ਹਰਮਨ ਚੌਂਕ ਤੱਕ ਉੱਥੋਂ ਅੱਗੇ 릭ਸ਼ਾ ਖਾਲੀ ਹੋ ਗਿਆ ਉਹਦੇ ਵਿੱਚੋਂ ਦੁਬਾਰਾ ਨਹੀਂ ਬੈਠੀ ਨਜ਼ਰ ਆਈ ਸਾਨੂੰ ਉਸ ਤੋਂ ਸ਼ਾਸਨ ਕੋ ਮੰਗ ਕਰਦੇ ਆ ਕਿ ਸਾਡੀ ਇੱਜ਼ਤ ਮਤ ਕੀਤੀ ਜਾਏ ਕਿ ਜੋ ਵੀ ਬੰਦੀ ਕਾਰਵਾਈ ਹੈ ਉਕਰਨਾ ਕੇ ਉਹ ਚੈੱਕ ਕਰਨ ਬੇਟੀ ਮੱਕੀ ਲੱਭਣ ਕਿੱਥੇ ਹੈਗੀ ਆ ਕਿੱਥੇ ਨਹੀਂ ਅਸੀਂ ਆਪਣੇ ਲੈਵਲ ਤੇ ਪੂਰੀ ਕੋਸ਼ਿਸ਼ ਕਰਦੇ ਪਏ ਲੱਭਣ ਦੀ ਪਰ ਸਾਨੂੰ ਅਜੇ ਤੱਕ ਕੋਈ ਉਹਦਾ ਸੁਰਾਗ ਨਹੀਂ ਮਿਲਿਆਗਾ ਸੋਮਵਾਰ ਦੇ ਗੁੰਮ ਹੋਈ ਆ ਅੱਜ ਬੋਧਵਾਰ ਹੋ ਗਿਆ ਅਜੇ ਤੱਕ ਕੋਈ ਪਤਾ ਨਹੀਂ ਕਿੱਥੇ ਕਿੱਥੇ ਨਹੀਂ ਹੈਗੀ ਪੂਰੀ ਦੀ 20 ਸਾਲ ਏ ਜਗੀ ਆ ਉਹ ਆਪਣੀ ਯੂਨੀਫਾਰਮ ਦੇ ਵਿੱਚ ਹੈਗੀ ਆ ਬਲੈਕ ਰੰਗ ਦੀ ਪੈਂਟ ਪਾਈ ਆ ਵਾਈਟ ਸ਼ਰਟ ਪਾਈ ਆ ਸਪੋਰਟ ਸ਼ੂਜ਼ ਪਾਏ ਹੋ ਨੇ ਬਲੈਕ ਕਲਰ ਦੇ ਉਹ ਇੱਕ ਆਪਣਾ ਉਹ ਕੋ ਬਕਸਾ ਆਪਣਾ ਬਕਸਾ ਦਾ ਵਾਲਾ ਬੈਗ ਉਹਦੇ ਮੋਬਿਲ ਉੱਪਰ ਹੈਗਾ ਨਾਲ ਹੀ ਮੇਰਾ ਨੰਬਰ ਹੈਗਾ 8360952100 ਉਹਦੀ ਮੱਧ ਰ ਗਈਆਂ ਮੇਰਾ ਨਾਮ ਜਨਵੀਰ ਰਾਏ ਹੈ ਤੇ ਮੇਰੀ ਬੇਟੀ ਆ ਉਹ ਪ੍ਰਕriti ਰਾਏ ਤੇ ਕਾਲਜ ਗਈ ਸੀ ਮੰਡੇ ਨੂੰ ਬੇਟ 9 ਵਜੇ ਕਾਲਜ ਜਾਂਦੀ ਸੀ ਤੇ 2:25 ਮਿੰਟ ਤੱਕ 2:30 ਤੱਕ ਘਰ ਆ ਜਾਂਦੀ ਸੀ ਬ੍ਰਦਰ ਨਾਲ ਉਹਨਾਂ ਨੇ ਬਸ ਉਹ ਹੀ ਵੀਡੀਓ ਦੇਖੀ ਆ ਕਿ ਕੁੜੀ ਉਸ ਦਿਨ ਤੇ ਪੂਰੇ 2:10 ਤੇ ਰੋਹ ਡੇਲੀ ਕਾਲਜ ਛੁੱਟੀ ਹੁੰਦੀ ਸੀ ਉਸ ਦਿਨ ਉਹਨਾਂ ਦੀ ਇੱਕ ਦਿਨ ਪਹਿਲਾਂ ਫੇਵਲ ਹੋਈ ਆ ਦੂਸਰੇ ਦਿਨ ਉਹਨਾਂ ਦੇ ਮਤਲਬ ਕਿ ਰੋਲ ਨੰਬਰ ਮਿਲਲੇ ਸੀ ਉਹਨੇ ਬੇਟੀ ਨੇ ਸਾਨੂੰ ਘਰ ਨਹੀਂ ਦੱਸਿਆ ਕਿ ਅੱਜ ਮੇਨੂੰ ਰੋਲ ਨੰਬਰ ਉਸ ਦਿਨ ਕੁੜੀਆਂ ਵੀ ਬਹੁਤ ਘੱਟ ਆਈਆਂ ਸੀ ਤੇ ਉਹਨਾਂ ਦੀ ਕਲਾਸ ਨਹੀਂ ਲੱਗੀ ਤੇ ਕਾਫੀ ਕੁੜੀਆਂ 11 ਵਜੇ ਨਿਕਲ ਆਈਆਂ ਤੇ ਉਹ ਵੀ ਫਿਰ ਘਰੋਂ ਨਿਕਲਾਈ ਤੇ ਸਾਨੂੰ ਨਹੀਂ ਉਹਨੇ ਕੋਈ ਫੋਨ ਕੀਤਾ ਕਿ ਮੰਮਾ ਮੈਨੂੰ 11 ਵਜੇ ਛੁੱਟੀ ਹੋਣੀ ਆ ਜਾਂ ਪਾਪਾ ਜਾਂ ਭਈਆ ਮੈਨੂੰ 11 ਵਜੇ ਛੁੱਟੀ ਹੋਣੀ ਆ ਸਾ ਅਸੀਂ 2 ਵਜੇ ਤੇ ਬੇਟਾ 10 ਮਿੰਟ ਤੇ ਗਿਆ ਆ ਬੋਰਡ ਨੇ ਕਹਿ ਕੇ ਤੁਹਾਡੀ ਕੁੜੀ ਚਲੇਗੀ ਯਾ ਸਕਿਉਟੀ ਗਾਰਡ ਜਿਹੜਾ ਗੇਰਤੇ ਹੁੰਦਾ ਉਸ ਤੋਂ ਬਾਅਦ ਅਸੀਂ ਲੱਭਣਾ ਸ਼ੁਰੂ ਕਰ ਦਿੱਤਾ ਤੇ ਗੁੜੀਆ ਅਦੋਂ

ਬਲ ਸਾਰਾ ਦਿਨ ਇੱਕੋ ਕ ਬੈਠੀਆਂ ਰਹਿੰਦੀਆਂ ਇਕੱਠੀਆਂ ਹੀ ਕਿੱਥੇ ਰਹਿੰਦੇ ਸੀ ਤੁਸੀਂ ਅਸੀਂ ਸੈਕਟਰੀ ਮੱਲਾ ਰਹਨੇ ਆ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਸਾਡੀ ਬੇਟੀ ਜਲਦ ਤੋਂ ਜਲਦ ਲੱਭੀ ਜਾਏ ਅਸੀਂ ਬਹੁਤ ਪਰੇਸ਼ਾਨ ਆ ਤਿੰਨ ਦਿਨ ਹੋ ਗਿਆ ਅਸੀਂ ਫਿਰਦੇ ਸਵੇਰ 7 ਵਜੇ ਤੋਂ ਸਾਰੇ ਰਿਸ਼ਤੇਦਾਰ ਸਾਰੇ ਭੈਣ ਭਰਾ ਇਕੱਠੇ ਲੱਗੇ ਹੋਏ ਆ ਤੇ ਕੋਈ ਹਜੇ ਤੱਕ ਸਾਨੂੰ ਪਤਾ ਨਹੀਂ ਲੱਗਾ ਜਿੰਨੂੰ ਵੀ ਪਤਾ ਲੱਗਾ ਹੱਥ ਜੋੜ ਕੇ ਮੈਂ ਬੇਨਤੀ ਕਰਨ ਦੀ ਆ ਕਿ ਸਾਨੂੰ ਇਨਫੋਮ ਕਰਨ ਅਸੀਂ ਆਪਣੇ ਫੋਨ ਨੰਬਰ ਦਿੱਤੇ ਹੈਗੇ ਆ ਜਿੱਥੇ ਵੀ ਕਿਸੇ ਨੂੰ ਸਾਡੀ ਕੁੜੀ ਲੱਭਦੀ ਆ ਉਹ ਸਾਨੂੰ ਕੋਈ ਨਾ ਕੋਈ ਫੋਨ ਕਰੇ ਇਸੇ ਦਾ ਘਰ ਵੀ ਬੈਠੀ ਹੋਈ ਆ ਤਾਂ ਵੀ ਸਾਨੂੰ ਦੱਸ ਦੇਣਾ ਕਿ ਅਸੀਂ ਬਹੁਤ ਪਰੇਸ਼ਾਨ ਆ ਸਾਡੇ ਇੱਕ ਮਾਮਲਾ ਧਿਆਨ ਦੇ ਵਿੱਚ ਆਇਆ ਜਿਹਦੇ ਵਿੱਚ ਇੱਕ ਪ੍ਰਗਤੀ ਨਾਂ ਦੀ ਬੱਚੀ ਹੈ ਜਿਹੜੀ ਸੈਕੰਡਰੀਅਰ ਦੇ ਵਿੱਚ ਪੜ੍ਹਦੀ ਐ ਇਸਦੀ ਕਾਲਜ ਦੇ ਵਿੱਚ ਉਹਦੀ ਮਿਸਿੰਗ ਦੀ ਰਿਪੋਰਟ ਸਾਡੇ ਕੋਲ ਦਰਜ ਕਰਾਈ ਗਈ ਹੈ ਜਿਹਦੀ ਮਿਸਿੰਗ ਰਿਪੋਰਟ ਦਰਜ ਕਰਕੇ ਅਸੀਂ ਇਸ਼ਤਿਹਾਰ ਜਾਰੀ ਕਰ ਦਿੱਤਾ ਔਰ ਇਸ ਤੋਂ ਇਲਾਵਾ ਵੀ ਜਿੱਥੇ ਜਿੱਥੇ ਜਿਸ ਲਾਸਟ ਵਾਲਾ ਸੀਨ ਪੁਆਇੰਟ ਹੈ ਉਤੋਂ ਸੀਸੀਟੀਵੀ ਜਿਹੜੇ ਸਾਰੇ ਚੈੱਕ ਕਰਕੇ ਤੁਹਾਨੂੰ ਟ੍ਰੇਸ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ तो नहीं लड़की बाल लगाया फिलहाल ऐसी ओधी गुमशुदगी रिपोर्ट दर्ज कीती है ताकि आगे फ्यूचर की आंदा इन्वेस्टिगेट करके फिर देखना तो टीम भी लगाई है हां हां जी हाँ जी और स्पेशल टीम लगाई गई है प्रेस करना